ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਅਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਇਹ ਭੈਣ ਆ ਜੀ ਜਿਹੜੇ ਕੋਟੀਆਂ ਬਣਾਉਂਦੇ ਆ, ਕੋਟੀਆਂ ਮੈਂ ਨਹੀਂ ਬਣਾਉਂਦੀ। ਪਲੀਜ਼ ਇਹ ਭੈਣ ਨੂੰ ਤੁਸੀਂ ਵੋਇਸ ਮੈਸੇਜ ਛੱਡ ਦਿਆ ਕਰੋ, ਜਾਣੀ ਕਿ ਬੋਲ ਕੇ ਇਹਦੇ WhatsApp number ਤੇ ਭੇਜ ਦਿਆ ਕਰੋ ਵੀ ਸਾਨੂੰ ਆਹ ਰੰਗ ਦੀ, ਪੈਸੇ ਤੁਹਾਨੂੰ ਪਹਿਲਾਂ ਪਾਉਣੇ ਪੈਣਗੇ ਜੀ, ਕਿਉਂਕਿ ਅਸੀਂ ਕੋਟੀ ਤੇ ਮੱਥਾ ਮਾਰ ਲਈਏ, ਬਾਅਦ ਚ ਬੰਦਾ ਕਹਿੰਦਾ ਸਾਨੂੰ ਤਾਂ ਆਇਆ ਸੀ ਜਾਂ ਸਾਡੇ ਕੋਲ ਤਾਂ ਟਾਈਮ ਨਹੀਂ। ਦੇਖੋ ਜੀ, ਜਿਵੇਂ ਮੈਂ ਕੱਪੜਿਆਂ ਦੇ ਪੈਸੇ ਪਹਿਲਾਂ ਪਵਾਉਣੀ ਆ, ਭੈਣ ਵੀ ਪੈਸਾ ਪੈਸੇ ਪਹਿਲਾਂ ਪਵਾਉਂਦੇ ਆ, ਠੀਕ ਆ। ਕੋਈ ਵੀਹ ਪੰਜਾਹ ਤੋਂ ਉੱਧਰ ਉੱਧਰ ਹੀ ਹੋ ਜਾਂਦਾ, ਬੰਦਾ ਮਗਰੋਂ ਪਾ ਦਿੰਦਾ। ਤੇ ਪਹਿਲਾਂ ਤੁਹਾਨੂੰ ਪੇਮੈਂਟ ਕਰਨੀ ਪੈਣੀ ਹੈ ਜੀ। ਤੇ ਭੈਣ ਨੂੰ ਆਰਡਰ ਇਹ ਤਿਆਰ ਕਰਦੇ ਆ, ਹਫ਼ਤੇ ਦੇ ਵਿੱਚ ਵਿੱਚ ਆਰਡਰ ਅਗਲੇ ਨੂੰ ਦੇ ਦਿੰਦੇ ਆ ਤਿਆਰ ਕਰਕੇ। ਤੇ ਜਿਹੜੀ ਤੁਸੀਂ ਵੀ WhatsApp number ਭੈਣ ਦਾ, ਭੈਣ ਨੂੰ ਮੈਂ ਕਹੂੰਗੀ ਇਹ ਬੋਲੂਗੀ, ਉਹ ਅਸੀਂ ਦੱਸਦੇ ਆ ਤੁਹਾਨੂੰ ਕਿਹੜਾ ਨੰਬਰ ਹੈ ਜਿਹੜਾ ਬੋਲਣਾਗਾ। ਉਸ WhatsApp ਤੇ ਤੁਸੀਂ ਕੋਟੀਆਂ ਬਾਰੇ ਜਾਣਕਾਰੀ ਲੈਣੀ ਹੈ ਜੀ। ਮੈਂ ਤਾਂ ਕੱਪੜੇ ਵੇਚਦੀ ਹਾਂ, ਮੈਂ ਤਾਂ ਕੱਪੜਿਆਂ ਦੀ ਜਾਣਕਾਰੀ ਦੇ ਦਿੰਦੀ ਹਾਂ। ਕਈ ਵਾਰੀ ਮਜਬੂਰੀ 'ਚ ਭੈਣ ਦਾ ਫੋਨ ਨਾ ਲੱਗੇ, ਤੁਸੀਂ ਮੈਨੂੰ ਲਾ ਸਕਦੇ ਹੋ, ਕਿਉਂਕਿ ਸਾਡੇ ਗੁਆਂਢੀ ਆ, ਮੈਂ ਸੁਨੇਹਾ ਲਾ ਸਕਦੀ ਹਾਂ। ਤੁਸੀਂ ਕੋਟੀਆਂ ਖਰੀਦਣੀਆਂ ਜਾਂ ਬਣੀਆਂ ਬਣਾਈਆਂ ਲੈਣੀਆਂ, ਉਹ ਵੀ ਤੁਸੀਂ ਸਾਰਾ ਕੁਝ WhatsApp ਤੇ ਕਰਿਆ ਕਰੋ ਵੀ ਸਾਨੂੰ ਭੈਣੇ ਆਹ ਕੋਟੀ ਚਾਹੀਦੀ ਹੈ ਤਾਂ ਕੀ ਰੇਟ ਹੈ। ਫਿਰ ਜਿਹੜਾ ਉਹਦਾ ਪਾਰਸਲ ਦਾ ਖਰਚਾ ਹੋਊਗਾ ਜੀ, ਉਹ ਤੁਹਾਡਾ ਹੋਊਗਾ। ਚਾਹੇ ਤੁਹਾਡੀ ਕੋਟੀ ਪੰਜਾਹ 'ਚ ਆ ਜਾਏ, ਚਾਹੇ ਪੈਂਹਠ 'ਚ ਆ ਜਾਏ, ਚਾਹੇ ਜਿੰਨੇ 'ਚ ਮਰਜ਼ੀ ਆ ਜਾਏ। ਮੇਰੇ ਹਿਸਾਬ ਨਾਲ ਪੈਂਹਠ ਕੁ ਰੁਪਈਆਂ 'ਚ ਕੋਟੀ ਆ ਜੂਗੀ ਉੱਥੇ, ਕਿਉਂਕਿ ਕਿੱਲੋ ਦੇ ਥੱਲੇ ਹੁੰਦੀ ਆ ਕੋਟੀ, ਪੌਣਾ ਕੁ ਕਿੱਲੋ 'ਚ ਆ ਜਾਂਦੀ ਹੈ। ਤੇ ਇਸ ਭੈਣ ਨੇ ਕੋਟੀਆਂ ਬਣਾਉਣੀਆਂ, ਇਹਦੇ WhatsApp ਤੇ ਪਲੀਜ਼ ਤੁਸੀਂ ਕਰਕੇ ਪੁੱਛਿਆ ਕਰੋ। ਮੈਨੂੰ ਨਹੀਂ ਨੌਲੇਜ ਹੈਗੀ ਵੀ ਕਿਹਦਾ ਕਿੰਨਾ ਰੇਟ ਹੈ ਜਾਂ ਕਿੰਨੀ ਪੱਛਮ ਲੱਗੂਗੀ, ਇਹਨਾਂ ਨੂੰ ਪਤਾ ਗਾ। ਮੈਂ ਸੌਰੀ ਚਾਹੁੰਦੀ ਹਾਂ ਵੀ ਤੁਸੀਂ ਬਹੁਤ ਮੈਸੇਜ ਮੈਨੂੰ ਕੀਤੇ, ਮੈਂ ਜਵਾਬ ਤਾਂ ਨਹੀਂ ਦਿੱਤਾ ਜੀ। ਮੈਂ ਤਾਂਹੀਓ ਇਸ ਭੈਣ ਕੋਲੇ ਆ ਕੇ ਅੱਜ ਵੀਡੀਓ ਬਣਾਈ ਹੈ। ਅੱਜ ਮੈਂ ਆਪਦੀ ਹੋਰ ਵੀਡੀਓ ਨਹੀਂ ਪਾਈ, ਮੈਂ ਕਿਹਾ ਅੱਜ ਮੈਂ ਭੈਣ ਵਾਲੀ ਵੀਡੀਓ ਬਣਾ ਕੇ ਪਾਉਣੀ ਆ। ਤੁਸੀਂ ਭੈਣੇ ਆਪਣਾ ਨੰਬਰ ਬੋਲੋ।
ਹਾਂਜੀ ਦੀਦੀ, ਮੇਰਾ ਨੰਬਰ ਹੈਗਾ ਪਚਾਨਵੇਂ ਨੌ ਸੌ ਬਾਈ ਔਰ ਪਚਾਸੀ ਨੌ ਸੌ ਬਾਨਵੇਂ, ਪਚਾਨਵੇਂ ਨੌ ਸੌ ਬਾਈ, ਪਚਾਸੀ ਨੌ ਸੌ ਬਾਨਵੇਂ। ਇਹ ਤੇ ਤੁਸੀਂ WhatsApp ਕਾਲ ਵੀ ਕਰ ਸਕਦੇ ਹੋ ਤੇ ਦੂਸਰੀ ਕਾਲ ਵੀ ਕਰਕੇ ਪੁੱਛ ਸਕਦੇ ਹੋ। ਮੇਰੇ ਕੋਲ ਇਹ ਜਰਾਬਾਂ, ਟੋਪੀਆਂ ਤੇ ਤਿੰਨ ਚਾਰ ਬਲਾਊਜ਼, ਦੋ ਜਾਕਟਾਂ, ਇੱਕ ਫਰੋਕ ਬਣੀ ਪਈ ਹੈ। ਜੇ ਕਿਸੇ ਨੇ ਲੈਣੀ ਹੋਵੇ, ਵੀਡੀਓ ਕਾਲ ਕਰਕੇ ਕਲਰ ਦੇਖ ਸਕਦੇ ਹੋ ਤੁਸੀਂ, ਆਪਾਂ ਤੁਹਾਨੂੰ ਦਿਖਾਵਾਂਗੇ ਜੀ ਸਾਰਾ ਕੁਝ, ਠੀਕ ਹੈ। ਤੁਸੀਂ ਆਪਣੀ ਮਨਪਸੰਦ ਦਾ ਬਣਾਉਣਾ ਹੈ ਤਾਂ ਵੀ ਮੈਨੂੰ ਤੁਸੀਂ ਆਰਡਰ ਕਰ ਸਕਦੇ ਹੋ। ਉਹ ਜਿਵੇਂ ਦੀਦੀ ਨੇ ਦੱਸਿਆ ਵੀ ਆਰਡਰ ਦੀ ਪੇਮੈਂਟ ਮੈਂ ਪਹਿਲਾਂ ਲਵਾਂਗੀ ਜੀ, ਕਿਉਂਕਿ ਮੈਂ ਬਣਾ ਲਾਂ, ਤੁਹਾਡੇ ਕਹੇ ਤੋਂ ਪਸ਼ਮ ਤੇ ਵੀ ਪੈਸੇ ਲਾਇਆ ਵਾ, ਮੱਥਾ ਵੀ ਮਾਰਾਂ, ਤੁਸੀਂ ਕਹੋ ਜੀ ਅਸੀਂ ਤਾਂ ਲੈਣੀ ਨਹੀਂ, ਠੀਕ ਹੈ ਨਾ?
ਇਹ
ਇਹ ਗੱਲ ਆਪਾਂ ਨੂੰ ਕਰਨੀ ਹੀ ਪੈਣੀ ਹੈ। ਤੇ ਇਸ ਨੰਬਰ ਤੇ ਮੈਨੂੰ ਜਦੋਂ ਮਰਜ਼ੀ ਤੁਸੀਂ ਕਾਲ ਕਰ ਸਕਦੇ ਹੋ ਜੀ, ਪਚਾਨਵੇਂ ਨੌ ਸੌ ਬਾਈ ਪਚਾਸੀ ਨੌ ਸੌ ਬਾਨਵੇਂ। ਇਸ ਨੰਬਰ ਤੇ WhatsApp ਕਾਲ ਵੀ ਹੋਊਗੀ ਜੀ, ਵੀਡੀਓ ਕਾਲ ਵੀ ਹੋਊਗੀ ਔਰ ਦੂਸਰੀ ਕਾਲ ਵੀ ਹੋਊਗੀ, ਜਦੋਂ ਮਰਜ਼ੀ ਗੱਲ ਕਰ ਸਕਦੇ ਹੋ ਜੀ ਤੁਸੀਂ।
ਉਸ ਨੰਬਰ ਤੇ ਮੈਂ ਜਿੱਥੇ ਭੈਣ ਦੀ ਵੀਡੀਓ ਪਾਈ ਹੈ, ਮੈਂ ਆਪਦਾ ਨੰਬਰ ਤਾਂ ਪਾਇਆ ਹੀ ਨਹੀਂ ਜੀ। ਭੈਣ ਦੇ ਡਿਸਕ੍ਰਿਪਸ਼ਨ 'ਚ ਵੀ ਭੈਣ ਦਾ ਨੰਬਰ ਹੈ ਤੇ ਵੀਡੀਓ ਦੇ ਉੱਤੇ ਸ਼ੋਅ ਵੀ ਭੈਣ ਦਾ ਨੰਬਰ ਹੁੰਦਾ, ਉਹ 'ਚ ਮੇਰਾ ਨੰਬਰ ਤਾਂ ਹੈ ਨਹੀਂ। ਪਲੀਜ਼ ਤੁਸੀਂ ਇਸ ਭੈਣ ਨਾਲ ਸੰਪਰਕ ਕਰ ਸਕਦੇ ਹੋ, ਮਿਹਨਤ ਕਰਦੇ ਆ, ਤੁਹਾਨੂੰ ਪਤਾ ਹੀ ਹੈ ਜੀ ਸਿਲਾਈਆਂ ਤੇ ਕਿੰਨੀ ਮਿਹਨਤ ਹੁੰਦੀ ਹੈ। ਇਹ ਆਪਦੀ ਮਿਹਨਤ ਲੈਣਗੇ। ਤੁਸੀਂ ਰੇਟ ਪੁੱਛਦੇ ਹੋ ਬਾਰ-ਬਾਰ, ਉਸ ਵੀਡੀਓ 'ਚ ਵੀ ਅਸੀਂ ਦੱਸਿਆ ਸੀਗਾ ਵੀ ਇੱਕ ਸੌ ਗ੍ਰਾਮ ਦਾ ਗੋਲਾ ਹਨਾ ਭੈਣੇ,
ਸੌ ਗ੍ਰਾਮ ਦਾ ਜਿਹੜਾ ਗੋਲਾ ਜੀ, ਉਹਦੇ ਅਸੀਂ ਇੱਕ ਸੌ ਪੱਚੀ ਰੁਪਏ ਲੈਂਦੇ ਆ। ਜੇ ਕਿਸੇ ਨੇ ਬਲੈਕ ਬਣਵਾਉਣਾ ਹੈ, ਬਲੈਕ ਦਾ ਅਸੀਂ ਸੌ ਗ੍ਰਾਮ ਗੋਲੇ ਦਾ ਡੇਢ ਸੌ ਰੁਪਇਆ ਲੈਂਦੇ ਆ ਜੀ, ਕਿਉਂਕਿ ਬਲੈਕ ਨਾ ਤਾਂ ਅੰਦਰ ਦਿਸਦਾ ਨਾ ਬਾਹਰ ਦਿਸਦਾ ਜੀ, ਠੀਕ ਹੈ।
ਬਲੈਕ ਰਾਤ ਨੂੰ ਨਹੀਂ ਬੁਣਿਆ ਜਾਂਦਾ।
ਹਾਂ, ਬਲੈਕ ਦਾ ਡੇਢ ਸੌ ਰੁਪਇਆ ਗੋਲਾ ਔਰ ਦੂਸਰੇ ਕਲਰਫੁੱਲ ਦਾ ਅਸੀਂ ਇੱਕ ਸੌ ਪੱਚੀ ਰੁਪਏ ਲੈਂਦੇ ਆ ਜੀ ਸੌ ਗ੍ਰਾਮ ਦੇ।
ਜੇ ਬਣਿਆ ਬਣਾਇਆ ਬਣਿਆ ਬਣਾਇਆ ਇਹਨਾਂ ਨੇ ਕੋਈ ਬਲੌਜ ਲੈਣਾ ਭੈਣੇ, ਉਹਦਾ ਰੇਟ ਕੀ ਹੈ?
ਜੇ ਬਣਿਆ ਬਣਾਇਆ ਬਲਾਊਜ਼ ਲੈਣਾ, ਮੇਰੇ ਕੋਲੇ ਪਈ ਹੈ ਜੀ ਤਿੰਨ ਚਾਰ ਬਲਾਊਜ਼, ਉਹਦਾ ਚਾਰ ਸੌ ਰੁਪਇਆ ਰੇਟ ਹੈ ਜੀ।
ਤੇ ਜੇ ਬਣੀ ਬਣਾਈ ਕੋਟੀ ਇਹਨਾਂ ਨੇ ਕਿਹਾ ਵੀ ਸਾਨੂੰ ਪੁੱਛ ਕੇ ਦੱਸੋ, ਮੈਨੂੰ
ਕੋਟੀ ਮੇਰੇ ਕੋਲੇ ਕੋਈ ਨਹੀਂ ਹੈਗੀ ਜੀ ਬਣੀ ਹੋਈ।
ਵੀ ਉਹ ਆਈਡੀਆ ਦੇ ਦਿਓ ਵੀ ਇੱਥੋਂ ਕਿਤੇ ਬਣ ਜਾਂਦੀ ਹੈ ਵਿੱਚੇ ਪੱਛਮ ਵਿੱਚੇ ਬਣਾਈ, ਆਈਡੀਆ ਦੇ ਦਿਓ ਵੀ ਇੰਨੀ ਮੇਰੀ ਬਣਾਈ ਹੈ, ਇੰਨੀ ਪੱਛਮ ਲੱਗ ਗਈ, ਆਈਡੀਆ ਦੇ ਦਿਓ ਕਹਿ।
ਉਹ ਲੱਗ ਜੂਗਾ ਜੀ ਹਜ਼ਾਰ ਰੁਪਈਆ ਕੋਟੀ ਤੇ।
ਹਾਂ, ਮੇਰੇ ਹਿਸਾਬ ਨਾਲ ਪੰਜ ਗੋਲੇ ਲੱਗ ਜਾਂਦੇ ਨਾ, ਪੰਜ ਗੋਲੇ ਕੋਟੀ ਖਾ ਜਾਂਦੀ ਹੈ ਜੀ ਪੂਰੀ।
ਹਾਂ, ਲੱਗ ਜੂਗਾ ਆਰਾਮ ਨਾਲ ਹਜ਼ਾਰ ਰੁਪਈਆ, ਹਜ਼ਾਰ ਗਿਆਰਾਂ ਸੌ ਰੁਪਈਆ ਆਰਾਮ ਨਾਲ ਲੱਗ ਜੂਗਾ ਜੀ ਕੋਟੀ ਤੇ।
ਹਾਂ ਹਾਂ, ਹਜ਼ਾਰ ਕਰ
ਸੌਕਸਾਂ ਨੇ ਜਿਹੜੀਆਂ ਤੁਹਾਨੂੰ ਉਹ ਇੱਕ ਸੌ ਪੱਚੀ ਰੁਪਏ ਜੋੜਾ ਮਿਲੂਗਾ ਜੀ, ਵਧੀਆ ਬਣੀਆਂ ਪਈਆਂ ਨੇ, ਆਪਣੇ ਕੋਲੇ ਵਾਧੂ ਜੋੜੇ ਪਏ ਆ।
ਬੁਣੀਆਂ ਬਣਾਈਆਂ, ਬੁਣੀਆਂ ਬਣਾਈਆਂ ਮਿਲਣਗੀਆਂ ਜੀ, ਕੋਈ ਤੁਹਾਨੂੰ ਪੱਛਮ ਦੇਣ ਦੀ ਲੋੜ ਨਹੀਂ। ਜਿਹੜੀ ਕੋਟੀ ਹੈ ਜੀ ਉਹ ਤੇ ਪੱਛਮ ਵੱਧ ਲੱਗਦੀ ਹੈ, ਮੱਥਾ ਵੱਜਦਾ ਜੀ।
ਹਾਂ
ਮੰਨ ਕੇ ਚੱਲੋ ਹਜ਼ਾਰ ਗਿਆਰਾਂ ਸੌ ਦੀ ਕੋਟੀ ਪਊ ਪਊ ਤੁਹਾਨੂੰ, ਫਿਰ ਬਣੂ ਵੀ ਘਰ ਦੀ ਬੁਣੀ ਜੀ। ਘਰ ਦੀ ਦਾ ਤੇ ਮੁੱਲ ਦੀ ਦਾ ਫਰਕ ਹੁੰਦਾ, ਘਰ ਦੀ ਚਾਹੇ ਵੀਹ ਸਾਲ ਪਾ ਲਓ ਤੁਸੀਂ।
ਹਾਂਜੀ,
ਸੋ ਇਹ ਭੈਣ ਦਾ ਮੈਂ ਨੰਬਰ ਤੁਹਾਨੂੰ ਭੈਣ ਨੇ ਬੋਲ ਕੇ ਵੀ ਦੱਸਤਾ, ਮੈਂ ਇਹ ਵੀਡੀਓ ਦੇ ਉੱਤੇ ਵੀ ਪਾਉਂਗੀ ਵੀ ਇਹ ਉਸ ਕੋਟੀਆਂ ਵਾਲੀ ਭੈਣ ਦਾ ਨੰਬਰ ਹੈ, ਇਹਦੇ ਨਾਲ ਸੰਪਰਕ ਕਰੋ ਜੀ, ਇਹ ਤੁਹਾਨੂੰ ਸਾਰਾ ਕੁਝ ਸਮਝਾ ਦਿਆ ਕਰਨਗੇ। ਮੈਨੂੰ ਨੌਲੇਜ ਨਹੀਂ ਹੈਗੀ ਗੀ, ਕਿਉਂਕਿ ਇਹ ਕੰਮ ਇਹ ਕਰਦੇ ਆ। ਸੋ ਵੀਡੀਓ ਬਣਾਉਣ 'ਚ ਬੋਲਣ 'ਚ ਸਾਥੋਂ ਕੋਈ ਕਮੀ ਰਹੀ ਹੋਵੇ ਤਾਂ ਅਸੀਂ ਸੌਰੀ ਚਾਹੁੰਦੇ ਹਾਂ। ਆਪ ਸਭ ਨੂੰ ਮੇਰੇ ਵੱਲੋਂ ਤੇ ਭੈਣ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।